ਉੱਥੇ ਕਿੰਨਾ ਪਾਣੀ ਦੱਸਿਆ ਜੀ ਤੁਸੀਂ ਜਿਹੜਾ ਆਪਣਾ ਰਾਜਪੁਰੇ ਤੋਂ ਕ੍ਰਾਸ ਕੀਤਾ ਸੀ, ਰਾਜਪੁਰਾ ਰੋਡ ਦਾ?
ਉੱਨੀ ਹਜ਼ਾਰ ਨਿਕਲੇ ਸੀ ਨਾ ਉਦੋਂ ਮੈਕਸਿਮਮ ਸਰ, ਦੋ ਹਜ਼ਾਰ ਤੇਈ ਚ ਨਿਕਲੇ ਸੀ।
ਉੱਨੀ ਹਜ਼ਾਰ ਕਿਊਸੈਕ ਕਹਿੰਦੇ ਆਪਾਂ ਨੂੰ।
ਹਾਂਜੀ ਸਰ।
ਠੀਕ ਹੈ। ਇਹ ਬੜੀ ਨਦੀ ਹੈ ਜੀ, ਇਹ ਸਤਾਰਾਂ ਮੀਟਰ ਬਣਨੀ ਹੈ ਜੀ ਉੱਥੋਂ ਲੈ ਕੇ ਜਿੱਥੇ ਤੱਕ ਆ ਕੰਧ ਤੁਹਾਨੂੰ ਨਜ਼ਰ ਆਉਂਦੀ ਹੈ, ਐਡੀ ਵੱਡੀ, ਇੰਨੀ ਚੌੜੀ ਹੋਣੀ ਹੈ ਜੀ। ਇਹਦੀ ਕਪੈਸਿਟੀ ਦੁੱਗਣੀ ਤੋਂ ਜ਼ਿਆਦਾ ਹੋ ਜਾਣੀ ਆ। ਉਧਰੋਂ ਛੋਟੀ ਨਦੀ ਆ ਕੇ ਉਹ ਸਾਹਮਣੇ ਉੱਥੇ ਅਲਾਈਨਮੈਂਟ ਹੋ ਰਿਹਾ ਇਹਨਾਂ ਦਾ ਜੀ। ਅੱਗੇ ਇਹਦੀ ਕਪੈਸਿਟੀ ਅਸੀਂ ਹੋਰ ਵਧਾਵਾਂਗੇ ਤਾਂ ਕਿ ਜਿੰਨਾ ਪਾਣੀ ਪਿੱਛੋਂ ਆਵੇ, ਜੇ ਉੱਨੀ ਕਿਊਸਿਕ ਹੋਵੇ ਤਾਂ ਉੱਨੀ ਕਿਊਸਿਕ ਅੱਗੇ ਲੰਘ ਜਾਏ, ਜੇ ਪਿੱਛੋਂ ਉੱਨੀ ਆ ਤਾਂ ਇਹਦੀ ਕਪੈਸਿਟੀ ਅਸੀਂ ਇੱਕੀ ਬਣਾਵਾਂਗੇ ਤਾਂ ਕਿ ਜਿਹੜਾ ਹੈਗਾ ਪਾਣੀ ਉਹ ਅੱਗੇ ਲੰਘ ਜੇ ਤੇ ਸ਼ਹਿਰ ਨਹੀਂ ਡੁੱਬੇਗਾ। ਔਰ ਮੈਂ ਲੋਕਾਂ ਨੂੰ ਯਕੀਨ ਦਿਵਾਉਣਾ ਚਾਹੁੰਦਾ ਵੀ ਜਿਹੜਾ ਹੁਣ ਸਾਡਾ ਇਹ ਵਾਲਾ ਵਰ੍ਹਾ ਹੈਗਾ ਆਉਣ ਵਾਲਾ, ਇਹਦੇ ਵਿੱਚ ਤੁਸੀਂ ਉਸ ਤੋਂ ਬਾਅਦ ਕਹਿ ਸਕਦੇ ਹੋ ਕਿ ਹੁਣ ਪਟਿਆਲੇ ਨੂੰ ਹੜ੍ਹਾਂ ਦੀ ਮਾਰ ਨਹੀਂ ਪਏਗੀ, ਕਿਉਂਕਿ ਹੁਣ ਜਿਹੜੀ ਇੱਕ ਸਰਕਾਰ ਹੈ, ਭਗਵੰਤ ਮਾਨ ਸਰਕਾਰ ਹੈ, ਉਹ ਇੱਕ ਵਿਗਿਆਨਿਕ ਸੋਚ ਦੇ ਨਾਲ ਚੱਲਦੀ ਹੈ, ਲੋਕਾਂ ਨੂੰ ਵਹਿਮਾਂ ਭਰਮਾਂ 'ਚ ਨਹੀਂ ਪਾਉਂਦੀ, ਨੱਥ ਚੂੜੇ ਦੇ ਵਿੱਚ ਉਹਦਾ ਕੋਈ ਵਿਸ਼ਵਾਸ ਨਹੀਂ ਹੈ। ਉਹਦਾ ਕੰਮ ਦੇ ਵਿੱਚ ਸਾਇੰਟੀਫਿਕ ਵਿਗਿਆਨ ਦੇ ਹਿਸਾਬ ਨਾਲ, ਮੇਰੇ ਨਾਲ ਇੰਜੀਨੀਅਰ ਹੈ, ਕਈ ਸਾਹਿਬ ਹੈ, ਪ੍ਰਥਮ ਜੀ ਹੈ, ਐਸਸੀ ਸਾਹਿਬ ਤੇ ਐਕਸੀਅਨ, ਤੇ ਇਹ ਸਾਰਾ ਅਸੀਂ ਸਟੱਡੀ ਕਰਕੇ ਇਹਦੇ ਨਾਲ ਨਾਲ ਸਾਰੇ ਮਹਿਕਮਿਆਂ ਨੂੰ ਇਕੱਠਾ ਕਰਕੇ, ਮਤਲਬ ਇੱਕ ਤਾਂ ਨਹਿਰੀ ਮਹਿਕਮਾ ਹੋ ਗਿਆ, ਇਹਨਾਂ ਦੇ ਸੈਕਟਰੀ ਨੇ, ਸਾਡਾ ਜ਼ਿਲ੍ਹਾ ਪ੍ਰਸ਼ਾਸਨ ਨੇ ਮੇਰਾ ਪੂਰਾ ਸਾਥ ਦੇ ਰਹੇ ਆ, ਤੇ ਅਸੀਂ ਸਾਰੇ ਜਣੇ ਮਿਲ ਕੇ ਇਹਦੇ ਵਿੱਚ ਜੰਗਲਾਤ ਦਾ ਮਹਿਕਮਾ ਵੀ ਹੋਏਗਾ, ਮਿਊਨਿਸਪਲ ਕਾਰਪੋਰੇਸ਼ਨ ਆਏਗੀ ਔਰ ਪੀਡੀਏ ਨੂੰ ਇੰਪਲੀਮੈਂਟਿੰਗ ਏਜੰਸੀ ਆ, ਇਹ ਸਾਰੇ ਮਹਿਕਮਿਆਂ ਨੂੰ ਇਕੱਠਾ ਕਰਕੇ ਮੈਂ ਬਾਰੀ-ਬਾਰੀ ਇੱਥੇ ਵਿਜ਼ਿਟ ਕਰਦਾ ਔਰ ਇਸੇ ਤਰ੍ਹਾਂ ਕਰਕੇ ਇਸ ਏਰੀਏ ਨੂੰ ਅਸੀਂ ਡਿਵੈਲਪ ਕਰਾਂਗੇ। ਇਹਦੇ ਨਾਲ ਹੜ੍ਹਾਂ ਦੀ ਪੱਕਾ ਹੱਲ ਕਰਾਂਗੇ ਔਰ ਲੋਕਾਂ ਨੂੰ ਰੀਕ੍ਰੀਏਸ਼ਨਲ ਸਪੌਟਸ, ਵਧੀਆ ਰੋਡਸ ਔਰ ਜਿਹੜੀ ਹੈਗੀ ਆ ਸੈਰ ਕਰਨ ਦੀਆਂ ਜਗ੍ਹਾ। ਇਹਦੇ ਨਾਲ ਨਾਲ ਇਹਦੇ ਨਾਲ ਅੱਗੇ ਸਾਡਾ ਜਿਹੜਾ ਹੈਗਾ ਅਸੀਂ ਉਹ ਜਿਹੜਾ ਸੋਲਿਡ ਵੇਸਟ ਮੈਨੇਜਮੈਂਟ ਦਾ ਵੀ ਸਾਡਾ ਉਹਦੇ ਉਸ ਤੋਂ ਅੱਗੇ ਲਿਕੁਇਡ ਵੇਸਟ ਮੈਨੇਜਮੈਂਟ ਆ, ਵੀ ਸ਼ਹਿਰ ਦੇ ਵਿੱਚ ਵੀ ਸਫਾਈ ਹੋਏਗੀ ਇਹਦੇ ਨਾਲ। ਬਹੁਤ ਬਹੁਤ ਧੰਨਵਾਦ।